ਕਿਹੜੇ ਬੈਠ ਤੇਰੇ ਕੋਲ? ਮੈਂ ਜਵਾਬ ਨਿੱਕੇ ਨਿੱਕੇ ਲਵਾ ਰਹੇ ਛੋਟੇ।
ਇਲਾਕਾ ਵਾਸੀ ਦੋਸਤੋ,
ਚਲੇ ਜਾਓ।
ਇਹ ਤਾਂ ਤੈਨੂੰ ਨਾਲ ਹੀ ਲੈ ਕੇ ਡੁੱਬਣਗੇ। ਇਹਦੀ ਤੋਰ ਪੂਰੀ ਖੋਲੀ ਯਾਰ, ਐ ਲੱਗਦਾ ਜਿਵੇਂ ਜ਼ੁਕਾਮ ਹੋਇਆ ਹੁੰਦਾ। ਤੋਰ ਪੂਰੀ ਖੋਲੀ। ਇਸ ਨਗਰ ਨਿਵਾਸੀ ਪਰਮ ਸਤਿਕਾਰਯੋਗ ਬਜ਼ੁਰਗੋ, ਬਾਹਰੋਂ ਚੱਲ ਕੇ ਆਏ ਹੋਏ ਮੇਰੇ ਪਤਵੰਤੇ ਸੱਜਣੋ, ਛੋਟੇ ਔਰ ਵੱਡੇ ਵੀਰੋ, ਭੈਣੋ ਤੇ ਭਰਾਵੋ, ਮੇਰੇ ਹਮ ਉਮਰ ਸਾਥੀਓ,
ਘੋੜੇ ਤੇ ਹਾਥੀਓ,
ਤੁਹਾਡੇ ਇਸ ਨਗਰ ਦੇ ਵਿੱਚ ਇਸ ਜਗ੍ਹਾ ਤੇ ਸਾਨੂੰ ਕਲਾਕਾਰਾਂ ਨੂੰ, ਸਾਡੀ ਪਾਰਟੀ ਨੂੰ ਕਾਕੇ ਦੀ ਛੱਟੀ ਤੇ ਕਾਕਾ ਗੁਰਪ੍ਰੀਤ, ਉਹਨਾਂ ਦੇ ਡੈਡੀ ਬਾਈ ਜਗਤਾਰ ਸਿੰਘ ਸੰਧੂ ਸਾਹਿਬ,
ਉਹਨਾਂ ਦੇ ਡੈਡੀ
ਬਾਈ ਜਗਤਾਰ ਦੇ ਪਿਤਾ ਜੀ ਹੋਰੀ ਸਰਦਾਰ ਲਛਮਣ ਸਿੰਘ ਜੀ, ਉਹਨਾਂ ਦੇ ਸਦਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਆ। ਲਛਮਣ ਸਿੰਘ ਜੀ ਦੇ ਜਾਣੇ ਪੋਤਾ ਲੱਗਦਾ ਛੋਟਾ ਛੋਟਾ, ਜਿਹਦੀ ਆਪਾਂ ਖੁਸ਼ੀ 'ਚ ਇਕੱਠੇ ਹੋਏ ਆ। ਸਭ ਤੋਂ ਪਹਿਲਾਂ ਇਸ ਖੁਸ਼ੀ ਦੇ ਸਮੇਂ ਤੇ ਮੈਨੂੰ ਹੁਕਮ ਹੋਇਆ ਵੀ ਮੈਂ ਇੱਕ ਦੋ ਆਈਟਮਾਂ ਧਾਰਮਿਕ ਗਾਵਾਂ, ਬਾਬਾ ਜੀ ਦਾ ਨਾਮ ਲਈਏ ਥੋੜਾ ਜਿਹਾ, ਉਸ ਤੋਂ ਬਾਅਦ ਫਿਰ ਜਿਹੜੀ ਕਰਤੂਤ ਹੁੰਦੀ ਹੈ ਉਹਦਾ ਪਤਾ ਹੀ ਆ ਫਿਰ। ਸੋ ਵੀਰੇ ਧਾਰਮਿਕ ਰਚਨਾ, ਵਾਹਿਗੁਰੂ ਦਾ ਨਾਮ ਲੈਣਾ ਵੀ ਬਹੁਤ ਜ਼ਰੂਰੀ ਹੈ, ਜਿਸ ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਆਪਾਂ ਨੂੰ ਅੱਜ ਦਾ ਇਹ ਖੁਸ਼ੀ ਦਾ ਦਿਨ ਦੇਖਣਾ ਨਸੀਬ ਹੋਇਆ। ਆਪਾਂ ਇੰਨੀਆਂ ਰੂਹਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਇਕੱਠੀਆਂ ਹੋਈਆਂ ਚਾਰ ਘੜੀ ਹੱਸਣ ਖੇਡਣ ਵਾਸਤੇ। ਇੱਕ ਆਈਟਮ ਨਾਲ ਮੈਂ ਸ਼ੁਰੂ ਕਰਨ ਲੱਗਿਆ ਵੀਰੇ, ਧਾਰਮਿਕ ਗੀਤ ਮੇਰਾ ਪਿੱਛੇ ਜਿਹੇ ਆਇਆ ਸੀ ਰਿਕਾਰਡ, ਗਿਆਰਾਂ ਗੀਤ ਸੀ ਉਹ 'ਚ। ਪਹਿਲਾ ਗੀਤ ਤਾਂ ਧਾਰਮਿਕ ਮੇਰਾ ਸੀਗਾ ਤਲਵਾਰ ਮੈਂ ਕਲਗੀ ਧਰਦੀ ਆ। ਉਸ ਤੋਂ ਬਾਅਦ ਮੈਂ ਹੋਰ ਗਾਇਆ ਸੀ ਨਾਮ ਜਪ ਲੈ। ਉਹਦੇ ਵਿੱਚ ਇੱਕ ਸਾਈਡ ਤਾਂ ਮੈਂ ਟੋਟਲੀ ਧਾਰਮਿਕ ਗਾਈ ਹੈ, ਇੱਕ ਸਾਈਡ ਦੇ ਵਿੱਚ ਮੈਂ ਆਮ ਤਰ੍ਹਾਂ ਦੇ ਗੀਤ ਗਾਏ ਆ, ਜਿਵੇਂ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ, ਪਾਣੀ ਦਾ ਬੁਲਬੁਲਿਆ ਕੀ ਬੁਨਿਆਦਾਂ ਤੇਰੀਆਂ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ।
ਇੱਕ ਵਾਰੀ ਕਹਦੇ ਮੈਨੂੰ ਪਿਓ।
ਤੇ ਉਹ ਵੀ ਕੰਜਰ ਦਾ ਸਾਢੇ ਬਾਈ ਸਾਲ ਛੋਟਾ ਬਣਾਇਆ ਹੈ, ਹੈਂ ਇਹ ਤੋਂ ਛੋਟੇ ਹੋਰ ਬਣਾ ਲੈਣਾ ਸੀ ਨਾ ਜੋ ਕੋਈ ਲੱਭ ਕੇ। ਲੈ ਵੀਰੇ ਧਾਰਮਿਕ ਗੀਤ ਉਹੀ ਪੇਸ਼ ਕਰਨ ਲੱਗਿਆ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ। ਐ ਬਾਬਾ ਜੀ ਦਾ ਨਾਮ ਲੈ ਕੇ ਤਾੜੀ ਮਾਰ ਦੋ ਹਲਕੀ ਜੀ, ਮਿਹਰਬਾਨੀ ਹੈ ਤੁਹਾਡੀ ਵੀਰੇ, ਜਿਉਂਦੇ ਰਹੋ। ਹਾਂਜੀ।
ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ। ਵਾਹ ਵਾਹ, ਬਹੁਤ ਅੱਛੀ। ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਤੂੰ ਕਤਲ ਕਰਾਏ ਨੀ ਦਸਮੇਸ਼ ਦੇ ਦੁਲਾਰੇ, ਦਸਮੇਸ਼ ਦੇ ਦੁਲਾਰੇ, ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਰਹੇ ਕਰਦੇ ਉਸਾਰੀ ਮੇਰੀ ਪੱਪੀ ਮਜ਼ਦੂਰੀ, ਰਹੇ ਕਰਦੇ ਉਸਾਰੀ ਮੇਰੀ ਪੱਪੀ ਮਜ਼ਦੂਰੀ, ਦੱਸ ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ, ਦੱਸ ਮੇਰਾ ਕੀ ਕਸੂਰ, ਰਹੇ ਕਰਦੇ ਉਸਾਰੀ ਮੇਰੀ ਪੱਪੀ ਮਜ਼ਦੂਰ।
ਲਓ ਵੀਰੇ, ਇਹ ਗੀਤ ਮੈਂ ਪਹਿਲਾਂ ਵੀ ਗਾਇਆ ਸੀ, ਤਲਵਾਰ ਮੈਂ ਕਲਗੀ ਧਰਦੀ ਹੈ। ਉਹਦੇ ਵਿੱਚ ਵੀ ਜਾਣੀ ਲਿਖਣ ਵਾਲੇ ਦੀ ਇੱਕ ਆਪਣੀ ਕਲਪਨਾ ਸੀ, ਗੁਰੂ ਸਾਹਿਬ ਦੇ ਤੀਰ ਔਰ ਤਲਵਾਰ ਨੂੰ ਲਿਖਿਆ ਸੀ। ਇਹਦੇ ਵਿੱਚ ਵੀ ਉਸ ਸਰਹੰਦ ਦੀ ਦੀਵਾਰ ਨੂੰ ਜਿੱਥੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ ਸੀ, ਉਹਦੇ ਸਾਹਮਣੇ ਖੜ ਕੇ ਇੱਕ ਸਿੰਘ ਲਾਹਨਤ ਪਾਉਂਦਾ। ਵੀਰੇ, ਐ ਦਾ ਧਿਆਨ ਰੱਖਣਾ। ਐ ਮੇਰੀ ਬੇਨਤੀ ਹੈ, ਜਿਹੜੇ ਆਪਣੇ ਘਰ ਵਾਲੇ ਦੋਸਤ ਮਹਿਮਾਨ ਨੇ, ਉਹਨਾਂ ਅੱਗੇ ਵੀ ਹੱਥ ਜੋੜ ਕੇ ਵੀ ਦਾਰੂ ਪਾਣੀ ਵੀ ਪੀ ਜਾਣਾ, ਹੱਥ ਜੋੜ ਕੇ ਬੇਨਤੀ ਹੈ ਵੀ ਥੋੜ੍ਹਾ ਜਿਹਾ ਧਿਆਨ ਰੱਖ। ਹਾਲਾਂਕਿ ਕਹਿੰਦੇ ਧਾਰਮਿਕ ਗੀਤ ਲਗਾ ਲੈਂਦੇ, ਉਸ ਤੋਂ ਬਾਅਦ ਪੀ ਜਾਂਦੇ ਆ। ਚਲੋ ਕੋਈ ਨੀ। ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਤੂੰ ਕਤਲ ਕਰਾਏ ਨੀ ਦਸਮੇਸ਼ ਦੇ ਦੁਲਾਰੇ, ਦਸਮੇਸ਼ ਦੇ ਦੁਲਾਰੇ, ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਰਹੇ ਕਰਦੇ ਉਸਾਰੀ ਮੇਰੀ ਪੱਪੀ ਮਜ਼ਦੂਰੀ, ਰਹੇ ਕਰਦੇ ਉਸਾਰੀ ਮੇਰੀ ਪੱਪੀ ਮਜ਼ਦੂਰੀ, ਦੱਸ ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ, ਦੱਸ ਮੇਰਾ ਕੀ ਕਸੂਰ, ਰਹੇ ਕਰਦੇ ਉਸਾਰੀ ਮੇਰੀ ਪੱਪੀ ਮਜ਼ਦੂਰ।
ਵਾਹ ਵਾਹ ਵਾਹ। ਹੋ ਜਦੋਂ ਗੋਡਿਆਂ ਤੇ ਆਈ ਪੈਣਾ ਪੋਰਾ ਵਾਲੇ ਖਾਇਆ, ਚਾਰੇ ਗੋਡੇ ਛਿੱਲਵਾ ਕੇ ਰਦਾ ਸਿੱਧਾ ਤੂੰ ਕਰਾਇਆ। ਨੀ ਚਾਰੇ ਗੋਡੇ ਛਿੱਲਵਾ ਕੇ ਰਦਾ ਸਿੱਧਾ ਤੂੰ ਕਰਾਇਆ। ਹਾਏ ਜਾਨ ਬੱਚਿਆਂ ਦੀ ਲੈ ਕੇ ਤੈਂ ਕੀ ਛੱਤ ਲੈ ਚੁਬਾਰੇ, ਤੈਂ ਕੀ ਛੱਤ ਲੈ ਚੁਬਾਰੇ। ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਮੇਰਾ ਚੱਲਦਾ ਜੇ ਜ਼ੋਰ, ਮੈਂ ਵੀ ਜਾਂਦੀ ਮਰ ਮਿੱਟੀ। ਮੇਰਾ ਚੱਲਦਾ ਜੇ ਜ਼ੋਰ, ਮੈਂ ਵੀ ਜਾਂਦੀ ਮਰ ਮਿੱਟੀ। ਚਿਣੀ ਗਏ ਹੱਥਿਆਰੇ, ਸਾਰੇ ਇੱਟ ਉੱਤੇ ਇੱਟ। ਮੇਰਾ ਕਰਦਾ ਸੀ ਚਿੱਤ ਹੋ ਜਾਂਦਾ ਏ ਚੂਰ ਚੂਰ, ਹੋ ਜਾਂਦਾ ਏ ਚੂਰ ਚੂਰ। ਦੱਸ ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ?
ਉਹ ਜਾ ਕੇ ਮੋਢਿਆਂ ਦੇ ਕੋਲ ਨੀ ਤੂੰ ਡਿੱਗੀ ਧੜਾ ਧੜ, ਜਾ ਕੇ ਮੋਢਿਆਂ ਦੇ ਕੋਲ ਨੀ ਤੂੰ ਡਿੱਗੀ ਧੜਾ ਧੜ। ਫੇਰ ਉੱਠ ਤੂੰ ਖੜੋਤੀ ਤੇਰੀ ਰਵੇ ਨਾ ਨੀ ਜੜ। ਐ ਫੇਰ ਉੱਠ ਤੂੰ ਖੜੋਤੀ ਤੇਰੀ ਰਵੇ ਨਾ ਨੀ ਜੜ। ਐ ਲਾਲ ਗੋਦੀ ਚ ਖਿਡਾ ਕੇ ਘਾਟ ਮੌਤ ਦੀ ਉਤਾਰੇ, ਘਾਟ ਮੌਤ ਦੀ ਉਤਾਰੇ। ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਲਾਲਾਂ ਦੇ ਮੈਂ ਮੁਖੀ ਹੋ ਗਈ ਥਾਏ ਢਹਿ ਢੇਰੀ। ਤੱਕ ਲਾਲਾਂ ਦੇ ਮੈਂ ਮੁਖੀ ਹੋ ਗਈ ਥਾਏ ਢਹਿ ਢੇਰੀ। ਮੁੜ ਜ਼ਾਲਿਮਾ ਉਸਾਰੀ ਚਾਲ ਕਿਸਮਤ ਮੇਰੀ। ਲੋਕ ਉਪਲਾਂ ਦੇ ਮੈਨੂੰ ਝਾਕਦੇ ਨੇ ਘੂਰ ਘੂਰ, ਝਾਕਦੇ ਨੇ ਘੂਰ ਘੂਰ।
ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਤੇ ਮੇਰਾ ਕੀ ਕਸੂਰ?
ਹੋਏ ਸਰਹੰਦ ਦੀ ਦੀਵਾਰੇ।
ਹਾਏ ਵੇ ਮੇਰਾ ਕੀ ਕਸੂਰ?
ਨੀ ਸਰਹੰਦ ਦੀ ਦੀਵਾਰੇ।